ਪੰਜਾਬ ਸਰਕਾਰ ਦਾ ਟਰਾਂਸਪੋਰਟ ਵਿਭਾਗ ਕਿਸੇ ਸਮੇਂ ਪੰਜਾਬ ਸਰਕਾਰ ਦਾ ਕਮਾਊ ਪੁੱਤ ਕਿਹਾ ਜਾਂਦਾ ਸੀ, ਲੇਕਿਨ ਅੱਜ ਦੇ ਕੀ ਹਾਲਾਤ ਨੇ? ਮੁਕਤਸਰ ਸਾਹਿਬ ਦੀ ਗੱਲ ਕਰਾਂਗੇ। ਮੁਕਤਸਰ ਸਾਹਿਬ ਦੇ ਸਰਕਾਰੀ ਡਿਪੂ ਦੇ ਵਿੱਚ ਖੜੇ ਹੈਗੇ ਆ। ਪਨ ਬੱਸ ਤੇ ਰੋਡਵੇਜ ਦੀਆਂ ਬੱਸਾਂ ਨੇ ਜਿਹੜੀਆਂ ਟਾਇਰਾਂ ਤੇ ਸਪੇਅਰ ਪਾਰਟਸ ਤੋਂ ਬਿਨਾਂ ਖੜੀਆਂ ਹੈਗੀਆਂ। ਔਰ ਇੱਕ ਵਾਰ ਪਹਿਲਾਂ ਤਸਵੀਰਾਂ ਜ਼ਰੂਰ ਸਾਂਝੀਆਂ ਕਰਦੇ ਹੈਗੇ ਆ। ਇਹਨਾਂ ਦੇ ਵਿੱਚ ਕਈ ਬੱਸਾਂ ਨੇ, ਵੀਹ ਤੋਂ ਬਾਈ ਬੱਸਾਂ ਨੇ ਜਿਨ੍ਹਾਂ ਦੇ ਟਾਇਰ ਤੱਕ ਨਹੀਂ ਆਏ ਔਰ ਸਪੇਅਰ ਪਾਰਟਸ ਨਹੀਂ ਮਿਲਿਆ, ਔਰ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਇਹ ਬੱਸਾਂ ਨੇ ਉਹ ਇਸੇ ਤਰ੍ਹਾਂ ਡਿਪੂ ਦੇ ਵਿੱਚ ਖੜੀਆਂ ਨੇ ਔਰ ਕਈ ਰੂਟ ਆ ਜਿਹੜੇ ਉਹ ਪ੍ਰਭਾਵਿਤ ਹੋਏ ਨੇ। ਔਰ ਗੱਲਬਾਤ ਵੀ ਕਰਦੇ ਹੈਗੇ ਆ। ਅ, ਲਖਵੀਰ ਜੀ, ਪਹਿਲਾਂ ਤਾਂ ਡਾਟਾ ਦੱਸ ਦਿਓ ਕਿੰਨੀਆਂ ਬੱਸਾਂ ਨੇ ਔਰ ਕੀ ਸਮੱਸਿਆ ਕੀ ਆ ਰਹੀ ਹੈਗੀ ਹੈ?
ਸਮੱਸਿਆ ਜੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਉਦੋਂ ਤੋਂ ਲੈ ਕੇ ਪਹਿਲਾਂ ਟਾਇਰਾਂ ਤੋਂ ਬਹੁਤ ਵੱਡੀ ਸਮੱਸਿਆ ਰਹੀ ਆ। ਤੁਸੀਂ ਦੇਖਦੇ ਰਹੇ ਹੋ ਆ ਕੇ ਪੰਜਾਹ ਬੱਸਾਂ ਜਿਹੜੀਆਂ ਟਾਇਰਾਂ ਤੋਂ ਲੰਬਾ ਸਮਾਂ ਖੜੀਆਂ ਰਹੀਆਂ, ਪਰ ਉਹ ਟਾਇਰ ਕੁਛ ਭੇਜ ਦਿੱਤੇ ਗਏ ਸੀ ਉਸ ਤੋਂ ਬਾਅਦ। ਪਰ ਹੁਣ ਜਿਹੜਾ ਇੱਕ ਨਵਾਂ ਜਿਹੜਾ ਪੰਜਾਬ ਰੋਡਵੇਜ ਦਾ ਜਿਹੜਾ ਉਹ ਬਜਟ ਹੀ ਨਹੀਂ ਪਾਸ ਕੀਤਾ ਜਾ ਰਿਹਾ, ਜਿਹੜਾ ਸਮਾਨ ਆ ਜਿਹੜਾ ਉਹਨਾਂ ਦੇ ਬਿੱਲ ਹੀ ਨਹੀਂ ਪਾਸ ਕੀਤੇ ਜਾ ਰਹੇ, ਸਮਾਨ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਪੰਜਾਬ ਰੋਡਵੇਜ ਦੀਆਂ ਕਾਫੀ ਲੰਬੇ ਸਮੇਂ ਤੋਂ ਆ ਜਿਹੜੀਆਂ ਬੱਸਾਂ ਖੜੀਆਂ, ਇਹ ਪੰਜਾਬ ਰੋਡਵੇਜ ਦੇ ਵਿੱਚ ਮਰਜ ਹੋਈਆਂ ਸੀ, ਇਹ ਕਾਫੀ ਲੰਬੇ ਸਮੇਂ ਤੋਂ ਖੜੀਆਂ, ਇਹਨਾਂ ਦਾ ਸਪੇਅਰ ਪਾਰਟ ਨਹੀਂ ਮੁਹੱਈਆ ਕਰਵਾਇਆ ਜਾ ਰਿਹਾ, ਨਾ ਇੱਕ ਇਹਨਾਂ ਦਾ ਬਿੱਲ ਭੇਜਿਆ ਜਾ ਰਿਹਾ ਕਿਸੇ ਵੀ ਤਰ੍ਹਾਂ ਦਾ।
ਠੀਕ ਹੈ।
ਔਰ ਪਨਬੱਸ ਵੀ ਜਿਹੜੀਆਂ ਪਨਬੱਸ ਦੀਆਂ ਬੱਸਾਂ ਵਿੱਚ ਖੜੀਆਂ, ਉਹਨਾਂ ਦੇ ਵੀ ਟਾਇਰਾਂ ਵੱਲੋਂ ਤੇ ਜਿਹੜੇ ਕੋਈ ਸਪੇਅਰ ਪਾਰਟ ਵੱਲੋਂ ਜੋ ਵੀਹ ਬਾਈ ਬੱਸਾਂ ਤਕਰੀਬਨ ਡਿਪੂ ਦੇ ਵਿੱਚ ਖੜੀਆਂ ਰਹਿੰਦੀਆਂ। ਜਿਹੜੀਆਂ ਬਾਕੀ ਦੀਆਂ ਬੱਸਾਂ ਜਿਹੜੀਆਂ ਸਾਡੇ ਡਰਾਈਵਰ ਕੰਡਕਟਰ ਲੈ ਕੇ ਜਾਂਦੇ ਆ, ਉਹ ਵੀ ਬੱਸਾਂ ਦੇ ਵਿੱਚ ਕੁਝ ਆਪ ਆਪਦੇ ਕੋਲੋਂ ਪੈਸੇ ਲਾ ਕੇ ਮਾੜੇ ਮੋਟੇ ਲੈ ਕੇ ਤੁਰੀ ਫਿਰਦੇ ਆ। ਕਿਸੇ ਬੱਸ ਦੇ ਕੋਈ ਵਾਈਪਰ ਮਸ਼ੀਨ ਹੈ ਨਹੀਂ, ਕਿਸੇ ਦੇ ਕੋਈ ਲਾਈਟਾਂ ਹੈ ਨਹੀਂ, ਕਿਸੇ ਦੇ ਹਾਰਨ ਹੈ ਨਹੀਂ। ਉਹ ਬੱਸਾਂ ਇਸ ਤਰ੍ਹਾਂ ਯਾਨੀ ਕਿ ਉਹ ਇੱਕ ਕਹਦੇ ਵੀ ਡੰਗਾ ਸਾਰਨ ਵਾਲੀ ਗੱਲ ਹੋਈ ਪਈ ਆ, ਉਹ ਚਲਾਉਣ ਦੇ ਇੱਕ ਸਰਵਿਸ ਦੇਣ ਵਾਲੀ ਗੱਲ ਨਹੀਂ ਹੈਗੀ। ਉਹ ਵੀ ਕੋਈ ਆਪਦੇ, ਕਿਉਂਕਿ ਜਿਹੜੇ ਹੁਣ ਆਹ ਸਾਡੇ ਜਿਹੜੇ ਵਰਕਰ ਫਿਰਦੇ ਆ, ਇਹ ਸਾਰੇ ਬੱਸਾਂ ਤੋਂ ਬੱਸਾਂ ਨਾ ਅਵੇਲੇਬਲ ਹੋਣ ਕਰਕੇ ਇਹ ਵਿਹਲੇ ਫਿਰਦੇ, ਇਹਨਾਂ ਨੇ ਰੂਟ ਤੇ ਜਾਣਾ ਸੀ।
ਕਿੰਨ- ਅ, ਕਿੰਨੇ ਕੁ ਰੂਟ ਕਿੰਨੇ ਕੁ ਰੂਟ ਹੈਗੇ ਨੇ ਜਿਹੜੇ ਅ, ਅ, ਪ੍ਰਭਾਵਿਤ ਹੋਏ ਆ?
ਲੋਕ ਵੀ ਪ੍ਰਭਾਵਿਤ ਹੋ ਰਹੇ ਆ। ਇਹਦੇ ਨਾਲ ਜੀ ਦੇਖੋ, ਜਿਹੜੀਆਂ ਇਹ ਵੀਹ ਬਾਈ ਬੱਸਾਂ ਜਿਹੜੀਆਂ ਖੜੀਆਂ, ਇਹਦੇ ਨਾਲ ਵੀਹ ਬਾਈ ਰੂਟ ਤਾਂ ਪ੍ਰਭਾਵਿਤ ਹੋਈ ਆ।
ਹੂੰ
ਇਹ ਬੱਸਾਂ ਨੇ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਕਾਫੀ ਲੰਬੇ ਸਮੇਂ ਤੋਂ ਖੜੀਆਂ, ਇਹ ਲੋਕਲ ਰੂਟ ਨੂੰ ਜਿਹੜੀਆਂ ਕਵਰ ਕਰਦੀਆਂ, ਜਿਹੜੀਆਂ ਸਾਡੇ ਪਿੰਡਾਂ ਤੋਂ ਬਜ਼ੁਰਗ ਮਾਤਾ ਭੈਣਾਂ ਵਾ ਸਫ਼ਰ ਕਰਦੀਆਂ, ਉਹਨਾਂ ਨੂੰ ਇਹ ਸਹੂਲਤਾਂ ਦਿੰਦੀਆਂ। ਪਰ ਇਹਨਾਂ ਦਾ ਜਿਹੜਾ ਅ, ਸਮਾਨ ਆ, ਜਿਹੜਾ ਸਪੇਅਰ ਪਾਰਟ, ਉਹ ਨਾ ਕੋਈ ਇਹਨਾਂ ਦੇ ਬਿੱਲ ਪਾਸ ਕੀਤੇ ਜਾ ਰਹੇ ਆ, ਨਾ ਕੋਈ ਇਹਨਾਂ ਦਾ ਸਮਾਨ ਦਿੱਤਾ ਜਾ ਰਿਹਾ। ਉਹ ਸਰਕਾਰ ਦਾ ਕੋਈ ਗੌਰ ਹੀ ਨਹੀਂ ਜੀ। ਜਿਹੜੇ ਟਰਾਂਸਪੋਰਟ ਮੰਤਰੀ ਨੂੰ ਮੈਂ ਇਸ ਚੀਜ਼ ਦੇ ਵਿੱਚ ਉਹ ਉਹਨਾਂ ਨੂੰ ਸ਼- ਹੋਣਾ ਚਾਹੀਦਾ ਵੀ ਘੱਟੋ ਘੱਟ ਡਿਪੂ ਲੈਵਲ ਤੇ ਆ ਕੇ ਉਹ ਪਤਾ ਕਰਨ ਵੀ ਕੀ ਡਿਪੂ ਦੇ ਰੋਡਵੇਜ਼ ਦੇ ਮੇਰੇ ਡਿਪਾਰਟਮੈਂਟ ਦੇ ਹਾਲਾਤ ਕੀ ਆ। ਉਹ ਕਿਤੇ ਨਾ ਕਿਤੇ ਇਹਨਾਂ ਵੱਲੀ ਪਿੱਠ ਕਰਕੇ ਸੁੱਤੇ ਹੋਏ ਆ ਵੀ ਜਿਹੜਾ ਆ ਕੇ ਡਿਪੂਆਂ ਦੇ ਵਿੱਚ ਪੁੱਛਿਆ ਜਾਵੇ ਵੀ ਕੀ ਹਾਲਾਤ ਆ, ਜਿਹੜੇ ਪਿੰਡਾਂ ਵਾਲੇ ਰੂਟ ਆ ਕਿਵੇਂ ਪ੍ਰਭਾਵਿਤ ਹੋ ਰਿਹਾ। ਜਿਹੜੀਆਂ ਇੱਕ ਟ- ਡੇਢ ਡੇਢ ਘੰਟੇ ਦੇ ਵਿੱਚ ਬੱਸ ਹੈ, ਅਬੋਹਰ ਤੋਂ ਪੰਨੀ ਵਾਲਾ ਰੂਟ, ਉੱਥੇ ਡੇਢ ਘੰਟੇ ਬਾਅਦ ਬੱਸ ਆਉਂਦੀ ਆ, ਉਹਦੇ ਵਿੱਚ ਲੰਮਕ ਲੰਮਕ ਕੇ ਸਵਾਰੀਆਂ ਚੜ੍ਹਦੀਆਂ। ਇਹਨਾਂ ਦੇ ਹਾਲਾਤ ਆ, ਟਾਇਰ ਮਾੜੇ ਆ, ਬੱਸਾਂ ਮਾੜੀਆਂ, ਉਹ ਵੀ ਖੜ ਜਾਂਦੀਆਂ।
ਇਹ ਜਿਸ ਤਰ੍ਹਾਂ ਦੇ ਨਾਲ ਵੀਹ ਬਾਈ ਬੱਸਾਂ ਖੜੀਆਂ ਹੈਗੀਆਂ, ਵੀਹ ਬਾਈ ਰੂਟ ਵੀ ਪ੍ਰਭਾਵਿਤ ਹੋਏ ਨੇ, ਫਿਰ ਪ੍ਰਾਈਵੇਟ ਵਾਲਿਆਂ ਨੂੰ ਵੀ ਇਹਦਾ ਫਾਇਦਾ ਹੁੰਦਾ ਹੋਊਗਾ ਔਰ ਨੁਕਸਾਨ ਤਾਂ ਜਿਹੜਾ ਹੋਣਾ ਹੈਗਾ ਆਪਣਾ ਉਹ ਤਾਂ ਹੋਈ ਜਾਂਦਾ ਹੈਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਜਿਹੜਾ ਪੰਜਾਬ ਸਰਕਾਰ ਦਾ ਅਦਾਰੇ ਦਾ ਜਿਹੜਾ ਨੁਕਸਾਨ ਹੋਣਾ, ਮਾਲੀਏ ਦਾ ਨੁਕਸਾਨ ਹੋਣਾ, ਉਹ ਤਾਂ ਹੋ ਹੀ ਰਿਹਾ, ਕਿਉਂਕਿ ਬੱਸਾਂ ਇਹ ਟੈਕਸ ਵੀ ਪੇ ਕਰਦੀਆਂ, ਉਹ ਖੜੀਆਂ ਲੰਬੇ ਸਮੇਂ ਤੋਂ ਆ।
ਹੂੰ ਹਾਂ
ਪੰਜਾਬ ਰੋਡਵੇਜ਼ ਦੇ ਵਿੱਚ ਜਦੋਂ ਦੀਆਂ ਬੱਸਾਂ ਮਰਜ ਹੋਈਆਂ, ਇਹਨਾਂ ਦਾ ਕੋਈ ਸਪੇਅਰ ਪਾਰਟ ਢੰਗ ਨਾਲ ਆਇਆ ਹੀ ਨਹੀਂ।
ਹੂੰ ਦੇਖੋ ਜੀ, ਹੂੰ
ਜਦੋਂ ਅਸੀਂ ਆਪਦੇ ਅਧਿਕਾਰੀਆਂ ਨਾਲ ਗੱਲ ਕਰਦੇ ਆ ਤਾਂ ਉਹ ਵੀ ਅਸਮਰੱਥ ਆ।
ਕੀ ਕੀ ਕਹਿੰਦੇ ਕਿ ਕੋਈ ਗਾਂਹ ਗੱਲਬਾਤ ਹੁੰਦੀ ਹੋਣੀ ਆ, ਕੁਛ ਕਹਿੰਦੇ ਹੋਣੇ।
ਨਹੀਂ, ਦੇਖੋ ਜੀ, ਜਿਹੜਾ ਵਰਕਸ਼ਾਪ ਸਟਾਫ, ਪਹਿਲੀ ਗੱਲ ਤਾਂ ਸਾਡੇ ਸਟਾਫ ਦੀ ਬਹੁਤ ਕਮੀ ਇੱਥੇ, ਵਰਕਸ਼ਾਪ ਸਟਾਫ ਦੀ ਕਾਫੀ ਸਮੇਂ ਤੋਂ ਜਿਹੜੀ ਉਹ ਘਾਟ ਨਾਲ ਅਸੀਂ ਜੂਝ ਰਹੇ ਹਾਂ।
ਹੂੰ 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 ਹੂੰ
ਜਿਹੜਾ ਕੰਮ ਜਦੋਂ ਉੱਥੋਂ ਸਪੇਅਰ ਪਾਰਟ ਕੋਈ ਮੁਹੱਈਆ ਹੋਊਗਾ ਇੱਥੇ ਬੱਸਾਂ ਦਾ, ਹੈੱਡ ਆਫ ਜਿਹੜਾ ਸੈਂਟਰ ਸਟੋਰ ਆ, ਉਹ ਜਦੋਂ ਇਹਨਾਂ ਬੱਸਾਂ ਦਾ ਸਪੇਅਰ ਪਾਰਟ ਦੇਊਗਾ ਤੇ ਬੱਸਾਂ ਇਹਨੂੰ ਚਾਲੂ ਕਰਨਗੇ, ਪਰ ਉੱਤੋਂ ਕੁਝ ਨਹੀਂ ਆ ਰਿਹਾ, ਕੋਈ
ਹੂੰ ਹੂੰ ਪੈਸੇ ਹੈ ਨਹੀਂ ਕਿ ਵੈਸੇ ਹੀ ਧਿਆਨ ਨਹੀਂ ਦਿੱਤਾ ਜਾ ਰਿਹਾ ਹੈਗਾ?
ਨਹੀਂ, ਧਿਆਨ ਹੀ ਨਹੀਂ ਦਿੱਤਾ ਜਾ ਰਿਹਾ ਜੀ ਬਿਲਕੁਲ।
ਹੂੰ
ਟਰਾਂਸਪੋਰਟ ਮੰਤਰੀ ਦੀ ਇਸ ਵਿੱਚ ਬਿਲਕੁਲ ਨਾਕਾਮੀ ਕਹੂੰਗਾ ਮੈਂ ਤਾਂ, ਕਿਉਂਕਿ ਕੋਈ ਅਧਿਕਾਰੀਆਂ ਨੂੰ ਜਾਂ ਉਹਨੇ ਡਿਪੂ ਲੈਵਲ ਤੇ ਆ ਕੇ ਦੇਖਣਾ ਵੀ ਇਹਦਾ ਮੌਕਾ ਦੇਖੇ ਵੀ ਕੀ ਹਾਲਾਤ ਆ ਮੇਰੇ ਜਿਹੜਾ ਟਰਾਂਸਪੋਰਟ ਦਾ ਮੈਂ ਮਿਨਿਸਟਰ ਆ ਸੀ, ਵੀ ਉਹ ਕਿਸ ਢੰਗ ਨਾਲ ਚੱਲ ਰਿਹਾ, ਕੋਈ ਲੋਕਾਂ ਨੂੰ ਸਹੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਆ।
ਹੂੰ
ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਜਿਹੜਾ ਮੁਕਤਸਰ ਡਿਪੂ ਆ ਸਾਡਾ ਇੱਕ ਨੰਬਰ ਤੇ ਡਿਪੂ ਕਮਾਈ ਦੇ ਵਿੱਚ ਜਾ ਰਿਹਾ ਜੀ। ਸਾਡੇ ਜਿਹੜੇ ਬੰਦੇ ਆ ਉਹ ਬਹੁਤ ਮਿਹਨਤ ਕਰ ਰਹੇ ਆ, ਇੱਕ ਨੰਬਰ ਦੇ ਉੱਤੇ ਸਾਡਾ ਡਿਪੂ ਜਾ ਰਿਹਾ।
ਹੂੰ
ਸਾਡਾ ਜਿਹੜਾ ਸਟਾਫ ਆ, ਜਨਰਲ ਮੈਨੇਜਰ ਸਾਹਿਬ ਆ, ਬਹੁਤ ਹੀ ਇਮਾਨਦਾਰ ਤੇ ਵਧੀਆ ਮਿਹਨਤੀ ਇਨਸਾਨ ਆ।
ਹੂੰ ਜਿੰਨੇ ਜਿੰਨੇ ਕ ਪੈਸੇ ਇਹਨਾਂ ਤੇ ਲੱਗਦੇ ਹੋਣੇ ਆ, ਜਿਸ ਤਰ੍ਹਾਂ ਦੇ ਨਾਲ ਸਪੇਅਰ ਪਾਰਟਸ ਹੋ ਗਿਆ ਜਾਂ ਟਾਇਰਾਂ ਦੇ ਹੋ ਗਿਆ, ਉਹਨੇ ਤਾਂ ਮੇਰੇ ਖਿਆਲ ਚ ਦੋ ਥੋੜੇ ਕੁ ਦਿਨਾਂ ਚ ਹੀ ਇਹ ਪੂਰੇ ਕਰ ਦੇਣੇ ਹੋਣਗੇ ਇਹਨਾਂ ਦੇ, ਜੇ ਚੱਲਣਗੀਆਂ ਰੋਡ ਤੇ ਤਾਂ।
ਹਾਂਜੀ, ਉਹ ਕਰ ਉਹ ਕਰ ਉਹ ਕਰਦੀਆਂ ਬੱਸਾਂ ਤਾਂ ਪੂਰੇ ਕਰਦੀਆਂ, ਪਰ ਜਿਹੜਾ ਹਾਲਾਤ ਇਹ ਆ ਵੀ ਉਹ ਆਪਣੇ ਜਿਹੜਾ ਰੋਡਵੇਜ ਦਾ ਨਾ ਜੀ, ਇਹ ਇੱਥੋਂ ਖਰੀਦ ਨਹੀਂ ਕਰ ਸਕਦੇ, ਸੈਂਟਰ ਸਟੋਰ ਦੇ ਵਿੱਚੋਂ ਆਉਣਾ ਸਪੇਅਰ ਪਾਰਟ, ਪਰ ਉੱਤੋਂ ਦਿੱਤਾ ਨਹੀਂ ਜਾ ਰਿਹਾ।
ਹਾਂ, ਅੱਛਾ, ਉੱਥੋਂ ਆਉਂਦਾ ਨਹੀਂ ਪਿਆ। ਹੂੰ
ਉੱਥੋਂ ਹੀ ਯਾਨੀ ਕਿ ਕੋਈ ਵੀ ਸਮਾਨ ਆ ਜਿਹੜਾ ਉਹ ਭੇਜਿਆ ਨਹੀਂ ਜਾ ਰਿਹਾ।
ਹੂੰ ਹੂੰ
ਇੱਥੋਂ ਤੱਕ ਕਿ ਜਿਹੜੇ ਬਿੱਲ ਆ, ਜਿਹੜਾ ਪੰਜ ਸੌ ਰੁਪਏ ਤੋਂ ਵੱਧ ਜਿਹੜਾ ਬਿੱਲ ਨਹੀਂ ਪਾਸ ਕੀਤਾ ਜਾ ਰਿਹਾ, ਜਿਹੜੇ ਮੰਨ ਲਓ ਬਾਹਰ ਬੱਸ ਰੂਟ ਖੜ।
ਹੂੰ ਕਾਰਨ ਕੋਈ ਪਤਾ ਨਹੀਂ ਲੱਗਿਆ ਇਹਦਾ ਵੀ ਕੋਈ ਕੁਛ ਤਾਂ ਕਾਰਨ ਹੋਊਗਾ ਨਾ, ਪੈਸਾ ਨਹੀਂ ਆ ਰਿਹਾ ਜਾਂ ਕੁਛ ਬਜਟ ਜਾਂ ਕੀ ਕਾ- ਕੁਛ ਤਾਂ ਹੋ ਸਕਦਾ।
ਕਾਰਨ ਜੀ ਮੈਂ ਤਾਂ ਇੱਕ ਹੀ ਇੱਕ ਹੀ ਚੀਜ਼ ਇੱਕ ਹੀ ਚੀਜ਼ ਕਹਿਣੀ ਚਾਹੂੰਗਾ ਜੀ।
ਹੂੰ
ਦੇਖੋ, ਜਦੋਂ ਇੱਕ ਪ੍ਰਾਈਵੇਟ ਮੈਨੇਜਮੈਂਟ ਕਰਦਾ, ਉਹ ਬੰਦਾ ਜਦੋਂ ਆਪਦੀਆਂ ਬੱਸਾਂ ਨੂੰ ਚਲਾਉਂਦਾ, ਉਹ ਇੱਕ ਬੱਸ ਤੋਂ ਜਾਂ ਚਾਰ ਬੱਸਾਂ ਤੋਂ ਉਹਦੀਆਂ ਸੌ ਸੌ ਬੱਸ ਕਰ ਲੈਂਦਾ, ਤੇ ਕਿ ਪੰਜਾਬ ਰੋਡਵੇਜ ਦੇ ਵਿੱਚ ਆ ਜਿਹੜੀਆਂ ਬੱਸਾਂ ਇਹਨਾਂ ਦੇ ਉੱਤੇ ਸਾਰੀਆਂ ਚਲਾਈਆਂ ਜਾਣ, ਸਾਡੇ ਜਿਹੜੇ ਪੰਜਾਬ ਦਾ ਬੇਰੋਜ਼ਗਾਰ ਨੌਜਵਾਨ ਆ ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ, ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ।
ਹੂੰ ਹਾਂ ਹਾਂ ਹੂੰ
ਤੇ ਇਹ ਜਿਹੜਾ ਅਦਾਰਾ ਕਮਾਈ ਦਾ ਸਾਧਨ ਹੈ, ਇਹ ਇਕੱਲਾ ਬੱਸਾਂ ਦੀ ਕਮਾਈ ਨਹੀਂ, ਕਮਾਊ ਪੁੱਤ ਕਿਹਾ ਜਾਂਦਾ ਪੰਜਾਬ ਸਰਕਾਰ ਦਾ, ਪਰ ਇਹਨੂੰ ਕਿਤੇ ਨਾ ਕਿਤੇ ਅਣਦੇਖਿਆ ਕੀਤਾ ਜਾ ਰਿਹਾ, ਜੋ ਸਿਰਫ ਇਹਦੇ ਨਾਲ ਇੰਨੀ ਕੁ ਵਤਾਰਾ ਮੈਂ ਨਾ ਵੀ ਕੋਈ ਵਾਲੀ ਵਾਰਸ ਹੀ ਨਹੀਂ ਜਾਪ ਰਿਹਾ ਆ।
ਹਾਂ ਕਮਾਊ ਪੁੱਤ ਕਿਹਾ ਜਾਂਦਾ ਸੀਗਾ। ਹਾਂ।
ਸਾਡੇ ਜਿਹੜੇ ਮੁਲਾਜ਼ਮ ਆ ਸਾਰੇ ਵਿਹਲੇ ਖੜੇ ਆ, ਡਿਊਟੀਆਂ ਤੇ ਜਾਣ ਨੂੰ ਖੜੇ ਆ।
ਇਹ ਹੂੰ ਇਹ ਇਸੇ ਡਿਪੂ ਦੇ ਹਾਲਾਤ ਤੁਸੀਂ ਤਾਂ ਜਾਂਦੇ ਰਹਿੰਦੇ ਹੋਵੋਗੇ, ਪੰਜਾਬ ਦੇ ਵਿੱਚ ਹੀ ਸਾਰੇ ਹੈਗਾ ਕਿ ਇਕੱਲਾ ਮੁਕਤਸਰ ਦੇ ਇਹ ਹਾਲਾਤ ਆ?
ਨਹੀਂ ਜੀ, ਪੰਜਾਬ ਦੇ ਸਾਰੇ ਡਿਪੂਆਂ ਦੇ ਇਹੀ ਹਾਲਾਤ ਆ ਜੀ।
ਹੂੰ ਹੂੰ
ਜੋ ਸਮਾਨ ਇੱਥੋਂ ਮੰਗਦੇ, ਹੈੱਡ ਆਫਿਸ ਤੋਂ ਮਨਜ਼ੂਰੀ ਲੈਣੀ ਹੁੰਦੀ ਆ, ਉੱਥੇ ਦੋ ਦੋ ਮਹੀਨੇ ਮਨਜ਼ੂਰੀ ਨਹੀਂ ਮਿਲਦੀ ਜੀ।
ਹੂੰ
ਕੰਮ ਉਹ ਜਿਹੜਾ ਵੀਹ ਹਜ਼ਾਰ ਦਾ ਅਖੀਰ ਨੂੰ ਵੀਹ ਚ ਹੀ ਹੋਣਾ ਹੁੰਦਾ ਤੇ ਦੋ ਦੋ ਤਿੰਨਾਂ ਤਿੰਨਾਂ ਮਹੀਨਿਆਂ ਬਾਅਦ ਉਹ ਮਨਜ਼ੂਰੀ ਆਉਂਦੀ ਆ, ਉਦੋਂ ਨੂੰ ਕੋਈ ਹੋਰ ਵਿੱਚ ਉਹਦਾ ਸਮਾਨ ਦਾ ਨੁਕਸ ਨਿਕਲ ਆਉਂਦਾ।
ਮੈਨੂੰ ਲੱਗਦਾ ਜਿਹੜੇ ਹਿਸਾਬ ਤੇ ਇਹ ਖੜੀਆਂ ਹੈਗੀਆਂ, ਕਈ ਬੱਸਾਂ ਦੇਖੀਆਂ ਉਹੀ ਥੱਲੋਂ ਗਲਣੀਆਂ ਸ਼ੁਰੂ ਹੋਈਆਂ ਪਈਆਂ ਉਹ ਵੀ।
ਗਲੀ ਜਾਂਦੀਆਂ ਜੀ। ਹੁਣ ਜਿਵੇਂ ਗੱਡੀਆਂ ਜ਼ਿਆਦਾ ਟਾਈਮ ਤੋਂ ਖੜੀਆਂ, ਉਹਨਾਂ ਦੇ ਰੇਡੀਏਟਰ ਖਰਾਬ ਹੋ ਗਏ ਆ, ਉਹ ਗਾਂਹ ਜਾ ਕੇ ਹੋਰ ਨੁਕਸ ਕੱਢਦੀਆਂ।
ਹਾਂ
ਵੀਹ ਹਜ਼ਾਰ ਵਾਲਾ ਨੁਕਸ ਮੁੜ ਕੇ ਪੰਜਾਹ ਤੱਕ ਜਾ ਵੜਦਾ ਜੀ।
ਹੋਰ ਤਾਂ ਹੋਰ ਜੀ, ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਜਿਹੜੀਆਂ ਟਿਕਟ ਮਸ਼ੀਨਾਂ ਹੁੰਦੀਆਂ ਨਾ, ਜਿਨ੍ਹਾਂ ਨੇ ਇੱਕ ਕੰਡਕਟਰ ਨੇ ਜਾ ਕੇ ਉਹ ਟਿਕਟ ਮਸ਼ੀਨ ਇਸ਼ੂ ਕਰਵਾ ਕੇ ਸਵਾਰੀਆਂ ਤੋਂ ਟਿਕਟਾਂ ਕੱਟਣੀਆਂ ਹੁੰਦੀਆਂ, ਸਾਰਾ ਉਹਦੇ ਤੇ ਦਾਰੋਮਦਾਰ ਹੁੰਦਾ ਚੱਲਦਾ।
ਹੂੰ ਹਾਂ ਹੂੰ
ਉਹ ਟਿਕਟ ਮਸ਼ੀਨਾਂ ਦੇ ਘਾਟ ਨਾਲ ਹੀ ਬਹੁਤ ਲੰਬੇ ਸਮੇਂ ਤੋਂ ਜੂਝ ਰਹੇ ਹਾਂ ਅਸੀਂ।
ਅੱਛਾ।
ਉਹ ਆਪਦੇ ਪੱਧਰ ਤੇ ਉਹਨਾਂ ਨੂੰ ਠੀਕ ਠਾਕ ਕਰਵਾ ਕੇ ਜਾਂ ਕੁਛ ਅਸੀਂ ਚੱਲ ਰਹੇ ਹਾਂ, ਜਾਂ ਜਨਰਲ ਮੈਨੇਜਰ ਸਾਹਿਬ ਆਪਦੇ ਵੱਲੋਂ, ਪਰ ਉਹ ਕੋਈ ਨਵੀਆਂ ਟਿਕਟ ਮਸ਼ੀਨਾਂ ਦੀ ਅਸੀਂ ਬਹੁਤ ਚਿਰ ਤੋਂ ਮੰਗ ਕਰ ਰਹੇ ਹਾਂ, ਉਹ ਨਹੀਂ ਭੇਜੀਆਂ ਜਾ ਰਹੀਆਂ।
ਇਹਦਾ ਇਹਦਾ ਫਿਰ ਆਪਾਂ ਹਾਂ ਇਹਦਾ ਫਿਰ ਕਹੀਏ ਕੀ ਆਪਾਂ ਵੀ ਪੈਸਾ ਹੈ ਨਹੀਂ, ਧਿਆਨ ਨਹੀਂ, ਕੀ ਆਪਾਂ ਇੱਕ ਨਤੀਜਾ ਕੱਢਣਾ ਹੋਵੇ ਕੀ ਕਵਾਂਗੇ ਇਹਨੂੰ ਹੁਣ?
ਬਿਲਕੁਲ ਜੀ, ਜਦੋਂ ਕਿਸੇ ਚੀਜ਼ ਨੂੰ ਕਹਿੰਦੇ ਆ ਵੀ ਉਹਦੀ ਗੌਰ ਨਹੀਂ ਕਰਨੀ, ਉਹਨੂੰ ਇੱਕ ਦਰ ਖਤਮ ਕਰਨਾ ਜਿਹੜੀ ਅਦਾਰੇ ਨੂੰ।
ਹਾਂ ਅੱਛਾ।
ਜਦੋਂ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਕੋਈ ਵੀ ਆਉਂਦੀ ਆ, ਤਾਂ ਇਹ ਗੱਲ ਕਹਿ ਕੇ ਆਉਂਦੀ ਹੈ ਵੀ ਅਸੀਂ ਰੋਜ਼ਗਾਰ ਦੇਵਾਂਗੇ, ਰੋਜ਼ਗਾਰ ਦੇ ਮੌਕੇ ਪੈਦਾ ਕਰਾਂਗੇ, ਅਸੀਂ ਜਿਹੜੀ ਆ ਸਰਕਾਰੀ ਅਦਾਰਿਆਂ ਨੂੰ ਬੜਾਵਾ ਦੇਵਾਂਗੇ, ਪਰ ਇੱਥੇ ਆ ਕੇ ਉਹਦੇ ਕੰਮ ਉਲਟ ਕਰਦੇ ਆ, ਉਹਨਾਂ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਹੋ ਜਾਂਦਾ।
ਹਾਂ
ਹੁਣ ਜਿਹੜਾ ਸਾਡਾ ਯੂਥ ਆ, ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਆ ਵੀ ਅਸੀਂ ਤੁਸੀਂ ਬਾਹਰ ਨਾ ਜਾਓ, ਸਾਡੇ ਆ ਇੱਕ ਇੱਕ ਜਵਾਕ ਆ, ਅਸੀਂ ਲੋਨ ਕਰਾ ਕਰਾ ਕੇ ਬੱਚੇ ਬਾਹਰ ਭੇਜੇ, ਉਹਨਾਂ ਦੀ ਮਜਬੂਰੀ ਕੀ ਬਣੀ?
ਹੂੰ ਹੂੰ
ਸਾਨੂੰ ਸਤਾਰਾਂ ਸਾਲ, ਅਸੀਂ ਮਹਿਕਮੇ ਤੋਂ ਸਤਾਰਾਂ ਸਤਾਰਾਂ ਸਾਲ ਤੋਂ ਕੰਮ ਕਰ ਰਹੇ ਹਾਂ, ਦੋ ਵਾਰੀ ਪੇਪਰ ਦੇ ਚੁੱਕੇ ਹਾਂ, ਯੂਨੀਵਰਸਿਟੀ ਤੋਂ ਪੇਪਰ ਪਾਸ ਕਰ ਦਿੱਤਾ ਗਿਆ।
ਹੂੰ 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 ਹੂੰ
ਅਕਾਲੀ ਭਾਜਪਾ ਦੀ ਸਰਕਾਰ ਸੀ ਉਸ ਸਮੇਂ, ਦੋ ਵਾਰੀ ਪੇਪਰ ਦੇ ਕੇ, ਪਰ ਹਜੇ ਤੱਕ ਸਤਾਰਾਂ ਸਾਲਾਂ ਤੋਂ ਅਸੀਂ ਕੱਚੇ ਹਾਂ।
ਕੱਚੇ।
ਤੇ ਜਿਹੜੇ ਸਾਡੇ ਬੱਚੇ ਸੀ, ਸਾਡੇ ਬੱਚੇ ਉਹਦੇ ਵੀ ਜਦੋਂ ਤੁਸੀਂ ਇੱਥੇ ਇੰਨੇ ਇੰਨੇ ਸਾਲ ਹੋ ਗਏ, ਹੁਣ ਰਿਟਾਇਰਮੈਂਟ ਤੇ ਹੋ ਗਏ ਆ, ਤੁਹਾਡਾ ਨਹੀਂ ਕੁਛ ਬਣਿਆ, ਤੇ ਅਸੀਂ ਇਸ ਦਲਦਲ ਦੇ ਵਿੱਚ ਰਹਿ ਕੇ ਕੀ ਕਰਨਾ?
ਹੂੰ ਹੂੰ
ਸੋ ਮਜਬੂਰਨ ਸਾਡੀ ਵੀ ਮਜਬੂਰੀ ਬਣ ਗਈ ਵੀ ਅਸੀਂ ਹਜੇ ਤੱਕ ਸਤਾਰਾਂ ਸਤਾਰਾਂ ਸਾਲ ਹੋ ਗਏ, ਅਸੀਂ ਆਪਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਦਾ ਪਿੱਟ ਸਿਆਪੇ ਕਰਦੇ ਹਾਂ।
ਹੂੰ
ਮਾਨ ਸਾਹਿਬ ਨੇ ਕਿਹਾ ਵੀ ਸਾਹਿਬ ਮੇਰਾ ਆਉਂਦਾ ਸਾਰ ਜਿਹੜਾ ਹਰਾ ਪੈਨ ਆ, ਉਹ ਮੈਂ ਮੁਲਾਜ਼ਮਾਂ ਦੇ ਪੱਕੇ ਕਰਨ ਲਈ ਚਲਾਉਂਗਾ, ਕਿਸੇ ਮੁਲਾਜ਼ਮ ਨੂੰ ਧਰਨੇ ਮੁਜ਼ਾਹਰੇ ਹੜਤਾਲਾਂ ਕਰਨ ਦੀ ਜ਼ਰੂਰਤ ਨਹੀਂ ਪੈਣੀ। ਹੋਇਆ ਕੀ, ਸਾਨੂੰ ਕਿਹਾ ਗਿਆ ਵੀ ਛੇ ਮਹੀਨੇ ਦਾ ਸਮਾਂ ਦੇ ਦਿਓ, ਸਰਕਾਰ ਨਵੀਂ ਆ, ਤੁਹਾਡਾ ਮਸਲਾ ਅਸੀਂ ਹੱਲ ਕਰਦੇ ਹਾਂ।
ਹੂੰ
ਕਮੇਟੀ ਬਣਾ ਦਿੱਤੀ ਕਿ ਸਾਨੂੰ ਖੁਸ਼ੀ ਹੋਈ, ਚਲੋ ਛੇ ਮਹੀਨੇ ਦਾ ਸਮਾਂ ਦਿੱਤਾ, ਅਸੀਂ ਬਿਲਕੁਲ ਕੋਈ ਰੋਸ ਮੁਜ਼ਾਹਰਾ ਧਰਨਾ ਨਹੀਂ ਦਿੱਤਾ। ਛੇ ਮਹੀਨਿਆਂ 'ਚੋਂ ਕਮੇਟੀ ਬਣਾਈ, ਕਮੇਟੀ ਨੇ ਕੋਈ ਫੈਸਲਾ ਨਹੀਂ ਦਿੱਤਾ। ਉਹਨਾਂ ਨੇ ਇਹ ਕਹਿਤਾ ਵੀ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਅਸੀਂ ਪੰਜਾਬ ਰੋਡਵੇਜ਼ ਦੇ ਵਿੱਚ ਰੈਗੂਲਰ ਕਰ ਦਾਂਗੇ, ਤੇ ਜਿਹੜੇ ਆਊਟਸੋਰਸ ਮੁਲਾਜ਼ਮ ਆ ਉਹਨਾਂ ਨੂੰ ਅਸੀਂ ਕੰਟਰੈਕਟ ਤੇ ਲੈ ਕੇ ਆਵਾਂਗੇ।
ਹੂੰ
ਉਹ ਪਾਲਿਸੀ ਨੂੰ ਅੱਜ ਤੀਜਾ ਸਾਲ ਹੋ ਗਿਆ, ਤੁਸੀਂ ਇਹ ਦੇਖੋ ਸਰਕਾਰ ਬਣੀ ਨੂੰ, ਹਜੇ ਤੱਕ ਵੀ ਉਹ ਠੰਡੇ ਬਸਤੇ ਦੇ ਵਿੱਚ ਪਾਈ ਵੀ ਆ ਉਹਨਾਂ ਦੀ ਮਜਬੂ
ਦੋ ਕੁ ਸਾਲ ਹੀ ਰਹਿ ਗਏ। ਅਕਾਲੀ ਦਲ ਦੀ ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈਗੀ ਆ, ਕਾਂਗਰਸ ਦੀ ਵੀ ਰਹੀ ਹੈਗੀ ਆ, ਹੁਣ ਆਪ ਦੀ ਚੱਲ ਰਹੀ ਹੈ।
ਹਾਂਜੀ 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 ਬਿਲਕੁਲ।
ਕਿੱਥੇ ਮਾਹੌਲ ਸਹੀ ਲੱਗਦਾ ਸੀ ਵੀ ਇੱਥੇ ਵਧੀਆ ਚੱਲ ਰਿਹਾ ਸੀ?
ਕੁੱਲ ਮਿਲਾ ਕੇ ਨਾ ਜੀ, ਮਹਾਰਾਜਾ ਰਣਜੀਤ ਸਿੰਘ ਦਾ ਨਾਂ ਤਾਂ ਲੈਂਦੇ ਆ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਬਣਾਵਾਂਗੇ, ਕੋਈ ਸ਼ਹੀਦਾਂ ਦੀ ਕਹਿੰਦਾ ਵੀ ਅਸੀਂ ਉਹ ਸ਼ਹੀਦ ਭਗਤ ਸਿੰਘ ਵਾਲਾ ਪੰਜਾਬ ਬਣਾਉਣਾ, ਪਰ ਉਹ ਪੰਜਾਬ ਆ ਜਿਹੜਾ ਸੋਨੇ ਦੀ ਚਿੜੀ ਹੈ ਨਾ, ਜਿਹੜਾ ਆਉਂਦਾ ਉਹ ਕਹਿ ਕੇ ਜ਼ਰੂਰ ਆਉਂਦਾ, ਪਰ ਇੱਥੇ ਆ ਕੇ ਜਿਹੜਾ ਉਹ ਬੜਾਵਾ ਪ੍ਰਾਈਵੇਟ ਨੂੰ, ਸਰਕਾਰੀ ਅਦਾਰਿਆਂ ਦੇ ਵਿੱਚ।
ਹਾਂ ਹਾਂ
ਮੈਂ ਫਿਰ ਤੁਹਾਡੇ ਗੱਲ ਕਹਿਣਾ ਚਾਹੁੰਦਾ, ਆ ਜਿਹੜਾ ਅਦਾਰਾ ਨਾ ਜੀ, ਇਹਦੇ ਵਿੱਚ ਭਰਤੀਆਂ ਕੀਤੀਆਂ ਜਾਣ, ਚੰਗਾ ਜਿਹੜਾ ਉਹਨੂੰ ਬੱਸਾਂ ਚਲਾ ਕੇ ਨਵੀਆਂ ਬੱਸਾਂ ਪਾਈਆਂ ਜਾਣ। ਫਿਰ ਇਹ ਸਰਕਾਰ ਨੇ ਅਜੇ ਤੱਕ ਇੱਕ ਵੀ ਬੱਸ ਨਵੀਂ ਨਹੀਂ ਪਾਈ। ਪਹਿਲਾਂ ਚਲੋ ਬੱਸਾਂ ਤਾਂ ਪੈ ਜਾਂਦੀਆਂ ਸੀ, ਇੱਕ ਵੀ ਬੱਸ ਹਜੇ ਮਹਿਕਮੇ ਦੇ ਵਿੱਚ ਨਹੀਂ ਪਾਈ ਗਈ। ਔਰ ਉਹਦੇ ਵਿੱਚ ਸਭ ਤੋਂ ਵੱਧ ਜਿਹੜਾ ਰੋਜ਼ਗਾਰ ਦਿੱਤਾ ਜਾ ਸਕਦਾ ਸਾਡੇ ਪੰਜਾਬ ਦੇ ਮੁਲਾਜ਼ਮਾਂ ਨੂੰ, ਜਿਹੜੇ ਕੋਈ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਉਹ ਵੀ ਜਦੋਂ ਕੰਮ ਕਰੂਗਾ ਕੋਈ ਨਸ਼ੇ ਵੱਲ ਨਹੀਂ ਜਾਊਗਾ। ਜਦੋਂ ਕਿਸੇ ਨੂੰ ਕੋਈ ਰੋਜ਼ਗਾਰ ਦੇਊਗੀ ਨਾ ਸਰਕਾਰ ਜਾਂ ਕੋਈ ਨੂੰ ਰੋਜ਼ਗਾਰ ਮਿਲੂਗਾ, ਤੇ ਉਹ ਕੋਈ ਵੀ ਐਡਾ ਮੂਰਖ ਨਹੀਂ ਹੁੰਦਾ ਵੀ ਜਿਹੜਾ ਨਸ਼ੇ ਵੱਲ ਜਾਊਗਾ। ਉਹ ਆਪਦਾ ਪਰਿਵਾਰ ਚਲਾਊਗਾ, ਡਿਊਟੀ ਦੇ ਵਿੱਚ ਉਹ ਬਿਜ਼ੀ ਹੋਊਗਾ, ਉਹਨੂੰ ਨਸ਼ਾ ਕਰਨ ਦਾ ਸਮਾਂ ਹੀ ਨਹੀਂ ਮਿਲਣਾ ਤੇ ਨਾ ਹੀ ਉਹਨੇ ਕਰਨਾ, ਕਿਉਂਕਿ ਉਹਨੂੰ ਇਸ ਚੀਜ਼ ਦਾ ਜਦੋਂ ਭੁੱਸ ਪੈ ਜਾਂਦਾ। ਸੋ ਕਿਤੇ ਨਾ ਕਿਤੇ ਜਿਹੜੀ ਇਹ ਸਰਕਾਰ ਦੀ ਇਹ ਨਾਕਾਮੀ ਆ, ਮੈਂ ਤਾਂ ਇਹੀ ਕਹੂੰਗਾ ਵੀ ਟਰਾਂਸਪੋਰਟ ਮੰਤਰੀ ਧਿਆਨ ਦੇਣ, ਆ ਕੇ ਡਿਪੂਆਂ ਦਾ ਦੌਰਾ ਕਰਨ, ਆ ਕੇ ਪੁੱਛਣ ਵੀ ਕਿੰਨੀਆਂ ਕਿੰਨੀਆਂ ਬੱਸਾਂ ਜਿਹੜੀਆਂ ਉਹ ਕਦੋਂ ਦੀਆਂ ਖੜੀਆਂ, ਫਿਰ ਗਾਂਹ ਜਿੱਥੇ ਕਮੀ ਆ ਜਾਂ ਹੈੱਡ ਆਫਿਸ ਦੇ ਵਿੱਚ ਆ ਕੋਈ ਬਿੱਲਾਂ ਨੂੰ ਲੈ ਕੇ ਆ ਜਿਹੜਾ ਸਮਾਨ ਆ ਜਾਂ ਉੱਤੋਂ ਨਹੀਂ ਭੇਜਿਆ ਜਾਂਦਾ, ਤੇ ਉਹਨਾਂ ਅਧਿਕਾਰੀਆਂ ਨੂੰ ਪੁੱਛਣ ਜਿਹੜਾ ਇਸ ਤਰ੍ਹਾਂ ਨੁਕਸਾਨ ਹੋ ਰਿਹਾ ਖੜੀਆਂ ਦਾ, ਉਹਦਾ ਜ਼ਿੰਮੇਵਾਰ ਕੌਣ ਆ? ਇਹ ਕਿਤੇ ਨਾ ਕਿਤੇ ਜਿਹੜੀ ਸਰਕਾਰ ਦੇ ਜਿਹੜੇ ਟਰਾਂਸਪੋਰਟ ਮੰਤਰੀ ਆ, ਸੀਐਮ ਸਾਹਿਬ ਨੂੰ ਵੀ ਸਾਡੀ ਬੇਨਤੀ ਹੈ ਤੁਹਾਡੇ ਰਾਹੀਂ ਵੀ ਜੋ ਸੁਣਨ ਤਾਂ ਉਹ ਆ ਕੇ ਜਿਹੜੇ ਸਰਕਾਰੀ ਅਦਾਰਿਆਂ ਨੂੰ ਬਚਾਉਣ, ਜੇ ਉਹ ਸੱਚਮੁੱਚ ਹੀ ਪੰਜਾਬ ਦੇ ਦਰਦੀ ਆ, ਸਰਕਾਰੀ ਅਦਾਰਿਆਂ ਨੂੰ ਬਚਾਉਣ। ਤੇ ਉਮੀਦ ਕਰਦਾ ਵੀ ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ ਵੀ ਪਹੁੰਚੇ। ਨਾਲ ਹੀ ਮੈਂ ਇੱਕ ਚੇਤਾ ਚਾਹੇ ਚੇਤਾਵਨੀ ਲਾ ਲਓ, ਕਿਉਂਕਿ ਸਾਡੇ ਕੋਲੇ ਹੋਰ ਕੋਈ ਹੁਣ ਚਾਰਾ ਨਹੀਂ ਰਹਿ ਗਿਆ, ਸਾਡੇ ਹੱਥ ਖੜੇ ਆ।
ਹੂੰ ਹੂੰ
ਅਸੀਂ ਬਹੁਤ ਸਰਕਾਰਾਂ ਨੂੰ, ਸਾਰੀਆਂ ਸਰਕਾਰਾਂ ਨੂੰ ਦੇਖ ਲਿਆ, ਹੁਣ ਸਾਡਾ ਸਰਕਾਰਾਂ ਤੋਂ ਮਨ ਹੀ ਉੱਠ ਚੁੱਕਿਆ। ਅਸੀਂ ਇਸ ਸਰਕਾਰ ਨੂੰ ਜ਼ਰੂਰ ਇਹ ਦੱਸਣਾ ਚਾਹੁੰਦੇ ਆ ਵੀ ਜੇਕਰ ਮੁਲਾਜ਼ਮਾਂ ਦਾ, ਕੰਟਰੈਕਟ ਵਾਲੇ ਮੁਲਾਜ਼ਮਾਂ ਦਾ, ਆਊਟਸੋਰਸ ਦੇ ਮੁਲਾਜ਼ਮਾਂ ਦਾ ਜੇਕਰ ਰੈਗੂਲਰ ਉਹਨਾਂ ਨੂੰ ਨਹੀਂ ਕੀਤਾ ਜਾਂਦਾ ਜਾਂ ਸਾਰੇ ਡਿਪਾਰਟਮੈਂਟਾਂ ਜਿੰਨੇ ਵੀ, ਤਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆ ਨਾ ਉਹ ਬਹੁਤ ਹੀ ਤਿੱਖੇ ਸੰਘਰਸ਼ ਕੀਤੇ ਜਾਣਗੇ। ਪਹਿਲਾਂ ਅਸੀਂ ਆ ਜਿਹੜਾ ਸੋਲਾਂ ਤਰੀਕ ਦਾ ਸਾਡਾ ਉਹ ਲੁਧਿਆਣੇ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ, ਉਹਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਸਾਡੇ ਵੱਲੋਂ ਕੀਤੇ ਜਾਣਗੇ। ਉੱਥੇ ਲੋਕਾਂ ਨੂੰ ਦੱਸਿਆ ਜਾਊਗਾ ਵੀ ਜਿਹੜੀ ਇਹ ਸਰਕਾਰ ਆ ਇਹ ਕਿੰਨੇ ਕੁ ਸੁਹਿਰਦ ਆ, ਔਰ ਜੇਕਰ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਜਿਹੜੀਆਂ ਬੱਸਾਂ ਦੇ ਵਿੱਚ ਪੰਜਾਬ ਤੇ ਜਾਂ ਕਿਸੇ ਵੀ ਸਟੇਟ 'ਚ ਸਾਡੀਆਂ ਬੱਸਾਂ ਜਾਂਦੀਆਂ, ਸਾਡੇ ਡਰਾਈਵਰ ਕੰਡਕਟਰ ਨੂੰ ਹਦਾਇਤ ਕਰਾਂਗੇ ਅਸੀਂ ਵੀ ਇਹਨਾਂ ਨੂੰ ਜਾ ਕੇ ਉਹਨਾਂ ਦੇ ਸਰਕਾਰ ਦਾ ਜਿਹੜਾ ਉਹ ਜਿਹੜਾ ਚਿਹਰਾ ਉਹ ਲੋਕਾਂ ਦੇ ਵਿੱਚ ਲੈ ਕੇ ਜਾਓ। ਜਿਸ ਤਰ੍ਹਾਂ ਅਸੀਂ ਲਿਆਉਣ ਵੇਲੇ ਇਹਨਾਂ ਨੂੰ ਅਸੀਂ ਦੂਜੀਆਂ ਸਰਕਾਰਾਂ ਨੂੰ ਕਿਹਾ ਸੀ ਭਾਈ ਇਹ ਇਹ ਸਰਕਾਰ ਨੂੰ ਲੈ ਕੇ ਆਓ, ਉਸੇ ਤਰ੍ਹਾਂ ਅਸੀਂ ਹੁਣ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਜਿਹੜੀ ਅੱਜ ਦਿਖਾ ਰਹੇ ਆ ਸਾਡੇ ਨਾਲ, ਜਿਹੜਾ ਇਹਨਾਂ ਨੇ ਵਤੀਰਾ ਅਪਣਾਇਆ ਹੋਇਆ, ਉਹ ਵੀ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਤਾਂ ਇਹ ਮੁਕਤਸਰ ਦੇ ਡਿਪੂ ਦੀਆਂ ਤਸਵੀਰਾਂ ਹੈਗੀਆਂ, ਇੱਕ ਵਾਰ ਜ਼ਰੂਰ ਦਿਖਾਉਣੇ ਹੈਗੇ ਆ। ਵੀਹ ਤੋਂ ਬਾਈ ਬੱਸਾਂ ਦੱਸ ਰਹੇ ਨੇ ਇਹ ਖੜੀਆਂ ਹੈਗੀਆਂ, ਜਿਨ੍ਹਾਂ ਦੇ ਟਾਇਰ ਕੰਡਮ ਨੇ ਔਰ ਜਿਹੜਾ ਸਪੇਅਰ ਪਾਰਟਸ ਆ ਉਹ ਨਹੀਂ ਆ ਰਿਹਾ ਹੈਗਾ ਗਾ। ਕਹਿੰਦੇ ਕਿ ਧਿਆਨ ਆ ਜਿਹੜਾ ਨਹੀਂ ਦਿੱਤਾ ਜਾ ਰਿਹਾ ਹੈਗਾ ਔਰ ਜਿਹੜੇ ਬਿੱਲ ਨੇ ਉੱਤੇ ਜਿਹੜਾ ਹੈੱਡ ਇਹਨਾਂ ਦਾ ਹੈਗਾ ਜਿੱਥੋਂ ਸਪੇਅਰ ਪਾਰਟਸ ਹੁੰਦਾ ਉੱਥੋਂ ਪਾਸ ਹੋਣਾ ਹੁੰਦਾ, ਲੇਕਿਨ ਆ ਨਹੀਂ ਰਿਹਾ ਹੈਗਾ ਗਾ। ਵੀਹ ਤੋਂ ਬਾਈ ਰੂਟ ਪ੍ਰਭਾਵਿਤ ਹੋਏ ਨੇ। ਜ਼ਾਹਿਰ ਜੀ ਗੱਲ ਇਹਨਾਂ ਦਾ ਕਹਿਣਾ ਕਿ ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹਨਾਂ ਨੂੰ ਫਾਇਦਾ ਜ਼ਰੂਰ ਹੋ ਰਿਹਾ, ਲੇਕਿਨ ਸ- ਪੰਜਾਬ ਸਰਕਾਰ ਦਾ ਕਾਫੀ ਨੁਕਸਾਨ ਆ ਜਿਹੜਾ ਉਹ ਹੋ ਰਿਹਾ ਹੈਗਾ। ਬੱਸਾਂ ਖੜੀਆਂ ਔਰ ਕੰਡਮ ਹੋ ਰਹੀਆਂ ਨੇ ਔਰ ਵੀਹ ਤੋਂ ਬਾਈ ਬੱਸਾਂ ਨੇ ਜਿਹੜੀਆਂ ਇਹ ਖੜੀਆਂ ਹੋਈਆਂ ਨੇ। ਤਾਂ ਮੁਕਤਸਰ ਦੇ ਡਿਪੂ ਦੇ ਇਹ ਹਾਲਾਤ ਸੀਗੇ ਔਰ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਹੀ ਹਰ ਡਿਪੂ ਦੇ ਇਹ ਹਾਲਾਤ ਨੇ ਦੱਸ ਰਹੇ ਨੇ ਔਰ ਦੇਖਣ ਵਾਲਾ ਹੋਵੇਗਾ ਕਿ ਸਰਕਾਰ ਹੁਣ ਕਦੋਂ ਇਹਨਾਂ ਤੇ ਧਿਆਨ ਦਿੰਦੀ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ।